ਪਿਛਲੇ ਤਕਰੀਬਨ 1.5 ਸਾਲ ਹੋ ਚੱਲਿਆ, ਜਿੱਥੇ ਪਹਿਲਾਂ ਕਿਸਾਨਾਂ ਨੇ ਤਕਰੀਬਨ 1.5-2 ਸਾਲ ਜਿਹੜਾ ਦਿੱਲੀ ਦੇ ਬਾਰਡਰਾਂ ਤੇ ਜਿਹੜਾ ਉੱਥੇ ਧਰਨੇ ਦੇ ਕੇ ਤੇ ਜਿਹੜਾ ਮੋਰਚੇ ਲਾ ਕੇ ਤੇ ਜਿਹੜੇ ਤਿੰਨ ਕਾਨੂੰਨ ਸੀ ਕਿਸਾਨਾਂ ਦੇ ਜਿਹੜੇ ਖਿਲਾਫ ਸੀ, ਤੇ ਉਹ ਜਿਹੜੇ ਮੋਰਚੇ ਫਤਿਹ ਕਰਕੇ ਤੇ ਕਿਸਾਨ ਜਿਹੜੇ ਆਪਣੇ ਘਰਾਂ ਨੂੰ ਆਏ ਸੀ। ਤੇ ਹੁਣ ਵੀ ਜਿੱਥੇ ਸ਼ੰਭੂ ਬਾਰਡਰ ਤੇ ਖਨੌਰੀ ਬਾਰਡਰ ਤੇ ਪਿਛਲੇ ਤਕਰੀਬਨ ਮੇਰੇ ਖਿਆਲ ਡੇਢ ਸਵਾ ਸਾਲ ਹੋ ਚੱਲਿਆ ਤੇ ਉੱਥੇ ਬੈਠੇ ਹੋਏ ਨੇ ਕਿਸਾਨ, ਜਿੱਥੇ ਸਾਡੇ ਸਤਿਕਾਰਯੋਗ ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ, ਜਿਨ੍ਹਾਂ ਨੇ ਤਕਰੀਬਨ ਪਿਛਲੇ ਮੇਰੇ ਖਿਆਲ 46-47 ਦਿਨ ਹੋ ਚੱਲੇ ਨੇ ਉਹਨਾਂ ਨੂੰ, ਜਿਨ੍ਹਾਂ ਨੇ ਪੰਜਾਬ ਵਾਸਤੇ, ਸਮੁੱਚੇ ਦੇਸ਼ ਦੇ ਕਿਸਾਨਾਂ ਵਾਸਤੇ ਜਿਹੜਾ ਹੈ, ਉਹਨਾਂ ਦੇ ਜਿਹੜੀਆਂ ਸੈਂਟਰ ਸਰਕਾਰ ਮੰਗਾਂ ਨਹੀਂ ਮੰਨ ਰਹੀ ਤੇ ਜਿਹੜੀਆਂ ਉਹਨਾਂ ਨੇ ਆਪਣੀ ਭੁੱਖ ਹੜਤਾਲ ਰੱਖੀ ਹੋਈ ਹੈ, ਮੈਂ ਸੈਂਟਰ ਸਰਕਾਰ ਤੇ ਨਾਲ ਹੀ ਜਿੱਥੇ ਉਹਨਾਂ ਨੂੰ ਚੇਤਾਵਨੀ ਵੀ ਦਿੰਦਾ ਸਾਰੀਆਂ ਨਿਹੰਗ ਸਿੰਘ ਜਥੇਬੰਦੀਆਂ ਵੱਲੋਂ, ਡੱਲੇਵਾਲ ਜੀ ਜਿਹੜੇ ਕਿਸਾਨ ਆਗੂ ਨੇ, ਕਿਉਂਕਿ ਉਹਨਾਂ ਨੇ ਪੰਜਾਬ ਤੇ ਸਮੁੱਚੇ ਜਿਹੜੇ ਦੇਸ਼ ਦੇ, ਭਾਵੇਂ ਕੋਈ ਗਰੀਬ ਹੈ, ਕੋਈ ਅਮੀਰ ਹੈ, ਤੇ ਉਹਨਾਂ ਦੀਆਂ ਜਿੱਥੇ ਉਹਨਾਂ ਨੇ ਪੇਟ ਭਰਦੇ ਨੇ ਕਿਸਾਨ ਜਿਹੜੀਆਂ ਆਪਣੇ ਫਸਲਾਂ ਦੇ ਰਾਹੀਂ, ਜ਼ਮੀਨਾਂ ਦੇ ਰਾਹੀਂ, ਤੇ ਉਹ ਜਿਹੜਾ ਉਹਨਾਂ ਨੇ ਕੋਈ ਆਪਣੇ ਵਾਸਤੇ ਉੱਥੇ ਜਿਹੜਾ ਮਰਨ ਵਰਤ ਨਹੀਂ ਰੱਖਿਆ ਹੋਇਆ। ਇਸ ਕਰਕੇ ਸੈਂਟਰ ਸਰਕਾਰ ਨੂੰ ਚਾਹੀਦਾ ਤੁਰੰਤ ਉਹਨਾਂ ਦੀਆਂ ਜਿਹੜੀਆਂ ਨੇ ਮੰਗਾਂ ਮੰਨੇ, MSP ਜਿਹੜੀ ਦੇਵੇ ਕਿਸਾਨਾਂ ਨੂੰ, ਤੇ ਜਿਹੜਾ ਉਹਨਾਂ ਦਾ ਮਰਨ ਵਰਤ ਜਿਹੜਾ ਖਤਮ ਕਰਵਾਵੇ। ਤੇ ਡੱਲੇਵਾਲ ਜੀ, ਉਹਨਾਂ ਦਾ ਜੇ ਕੋਈ ਵੀ ਨੁਕਸਾਨ ਹੁੰਦਾ ਹੈ, ਉਹ ਇਕੱਲੇ ਪੰਜਾਬ ਦਾ ਹੀ ਨਹੀਂ, ਸਮੁੱਚੇ ਜਿਹੜਾ ਦੇਸ਼ ਦਾ ਹੀ ਉਹਦੇ ਵਿੱਚ ਨੁਕਸਾਨ ਹੋਵੇਗਾ। ਸੋ ਬਹੁਤ ਹੀ ਜਲਦੀ ਤੇ ਤੁਰੰਤ ਜਿਹੜਾ ਸੈਂਟਰ ਸਰਕਾਰ ਨੂੰ ਕਿਸਾਨਾਂ ਦੀਆਂ ਮੰਗਾਂ ਮੰਨਣੀਆਂ ਚਾਹੀਦੀਆਂ ਨੇ। ਜਿੱਥੇ ਮੈਂ ਦਰਬਾਰ ਸਾਹਿਬ ਵਿਖੇ ਅੱਜ ਦਰਸ਼ਨ ਦੀਦਾਰੇ ਕਰਕੇ ਸਤਿਗੁਰਾਂ ਦੇ ਚਰਨਾਂ ਦੇ ਵਿੱਚ ਅਰਦਾਸ ਕੀਤੀ ਹੈ, ਗੁਰੂ ਸਾਹਿਬ ਕਿਰਪਾ ਕਰਨ, ਕਿਸਾਨਾਂ ਦੀਆਂ ਜਿਹੜੀਆਂ ਸਾਰੀਆਂ ਮੰਗਾਂ, ਉਹਨਾਂ ਦੇ ਜਿਹੜੇ ਮੋਰਚੇ ਨੇ ਉਹ ਫਤਿਹ ਹੋਣੇ ਚਾਹੀਦੇ ਨੇ। ਤੇ ਸੈਂਟਰ ਸਰਕਾਰ ਨੂੰ ਇਹ ਭੁੱਲਣਾ ਨਹੀਂ ਚਾਹੀਦਾ ਕਿ ਇਕੱਲੇ ਡੱਲੇਵਾਲ ਨਹੀਂ, ਉਹਨਾਂ ਦੇ ਪਿੱਛੇ ਜਿਹੜੇ ਲੱਖਾਂ ਹੀ ਜਿਹੜੇ ਨੇ ਸਾਰੇ ਕਿਸਾਨ ਤੇ ਸਾਰੇ ਗਰੀਬ ਲੋਕ ਖੜੇ ਹੋਏ ਨੇ। ਸੋ ਤੁਰੰਤ ਜਿਹੜੀਆਂ ਕਿਸਾਨਾਂ ਦੀਆਂ ਮੰਗਾਂ ਪ੍ਰਵਾਨ ਕਰੇ ਤੇ ਸਰਕਾਰ ਜਿਹੜਾ ਡੱਲੇਵਾਲ ਨੂੰ ਵੀ ਬਚਾਵੇ। ਜੇ ਡੱਲੇਵਾਲ ਨੂੰ ਕੁਝ ਹੁੰਦਾ ਤੇ ਉਹਦਾ ਨੁਕਸਾਨ ਜਿਹੜਾ ਸੈਂਟਰ ਸਰਕਾਰ ਨੂੰ ਵੀ ਜਿਹੜਾ ਹੈ ਉਹ ਭੁਗਤਣਾ ਪਊਗਾ। ਇਸ ਕਰਕੇ ਬਹੁਤ ਜਲਦੀ ਡੱਲੇਵਾਲ ਨੂੰ ਬਚਾਉਣਾ ਚਾਹੀਦਾ ਤੇ ਸੈਂਟਰ ਸਰਕਾਰ ਨੂੰ ਝੁਕਣ ਨਾਲ ਕੋਈ ਉਹਦਾ ਨੁਕਸਾਨ ਨਹੀਂ ਹੋਊਗਾ ਤੇ ਉਹ ਤੁਰੰਤ ਇਹਨਾਂ ਦੀਆਂ ਮੰਗਾਂ ਪ੍ਰਵਾਨ ਕਰੇ। ਪਿਛਲੇ ਤਕਰੀਬਨ 1.5 ਸਾਲ ਹੋ ਚੱਲਿਆ, ਜਿੱਥੇ ਪਹਿਲਾਂ ਕਿਸਾਨਾਂ ਨੇ ਤਕਰੀਬਨ 1.5-2 ਸਾਲ ਜਿਹੜਾ ਦਿੱਲੀ ਦੇ ਬਾਰਡਰਾਂ ਤੇ ਜਿਹੜਾ ਉੱਥੇ ਧਰਨੇ ਦੇ ਕੇ ਤੇ ਜਿਹੜਾ ਮੋਰਚੇ ਲਾ ਕੇ ਤੇ ਜਿਹੜੇ ਤਿੰਨ ਕਾਨੂੰਨ ਸੀ ਕਿਸਾਨਾਂ ਦੇ ਜਿਹੜੇ ਖਿਲਾਫ ਸੀ, ਤੇ ਉਹ ਜਿਹੜੇ ਮੋਰਚੇ ਫਤਿਹ ਕਰਕੇ ਤੇ ਕਿਸਾਨ ਜਿਹੜੇ ਆਪਣੇ ਘਰਾਂ ਨੂੰ ਆਏ ਸੀ।